ਸਤਿ ਸ਼੍ਰੀ ਅਕਾਲ। ਅੱਜ ਆਪਾਂ ਲੈ ਕੇ ਆਏ ਵੀਰ ਸਬੰਧੀ ਬੋਲੀਆਂ। ਵੀਰਾ ਆਈ ਵੇ ਭੈਣ ਦੇ ਵੇੜੇ, ਪੁੰਨਿਆਂ ਦਾ ਚੰਨ ਬਣ ਕੇ। ਵੀਰਾ ਆਈ ਵੇ ਭੈਣ ਦੇ ਵੇੜੇ, ਪੁੰਨਿਆਂ ਦਾ ਚੰਨ ਬਣ ਕੇ। ਬੋਤਾ ਬੰਨ ਦੇ ਸ਼ਰਮ ਨਾ ਵੀਰਾ, ਮੁੰਨੀਆਂ ਰੰਗੀਨ ਗੱਡੀਆਂ। ਬੋਤਾ ਬੰਨ ਦੇ ਸ਼ਰਮ ਨਾ ਵੀਰਾ, ਮੁੰਨੀਆਂ ਰੰਗੀਨ ਗੱਡੀਆਂ। ਅੱਗਿਓਂ ਵੀਰ ਕਹਿੰਦਾ ਏ, ਮੱਥਾ ਟੇਕਦਾ ਅੰਮਾ ਦੀਏ ਜਾਈਏ, ਬਹੁਤਾ ਭੈਣਾਂ ਫੇਰ ਬੰਨ੍ਹ ਲੂੰ। ਮੱਥਾ ਟੇਕਦਾ ਅੰਮਾ ਦੀਏ ਜਾਈਏ, ਬਹੁਤਾ ਭੈਣੇ ਫੇਰ ਬੰਨ੍ਹ ਲੂੰ। ਹੱਥ ਛਤਰੀ ਰੁਮਾਲ ਪੱਲੇ ਸੇਵੀਆਂ, ਓ ਵੀਰ ਮੇਰਾ ਕੁੜੀਓ। ਹੱਥ ਛਤਰੀ ਰੁਮਾਲ ਪੱਲੇ ਸੇਵੀਆਂ, ਓ ਵੀਰ ਮੇਰਾ ਕੁੜੀਓ। ਭੈਣਾਂ ਰੋਂਦੀਆਂ ਪਿਛੋਕੜ ਖੜ੍ਹ ਕੇ, ਜਿਨ੍ਹਾਂ ਦੇ ਘਰ ਵੀਰ ਨਹੀਂ। ਭੈਣਾਂ ਰੋਂਦੀਆਂ ਪਿਛੋਕੜ ਖੜ੍ਹ ਕੇ, ਜਿਨ੍ਹਾਂ ਦੇ ਘਰ ਵੀਰ ਨਹੀਂ। ਇੱਕ ਵੀਰ ਦੇਈਂ ਵੇ ਰੱਬਾ, ਸਹੁੰ ਖਾਣ ਨੂੰ ਬੜਾ ਚਿੱਤ ਕਰਦਾ। ਇੱਕ ਵੀਰ ਦੇਈਂ ਵੇ ਰੱਬਾ, ਸਹੁੰ ਖਾਣ ਨੂੰ ਬੜਾ ਚਿੱਤ ਕਰਦਾ। ਜਿੱਥੇ ਮੇਰਾ ਵੀਰ ਲੰਘਿਆ, ਕੌੜੀ ਨਿੰਮ ਨੂੰ ਪਤਾਸੇ ਲੱਗਦੇ। ਜਿੱਥੋਂ ਮੇਰਾ ਵੀਰ ਲੰਘਿਆ, ਕੌੜੀ ਨਿੰਮ ਨੂੰ ਪਤਾਸੇ ਲੱਗਦੇ। ਵੀਰਾ ਵੇ ਬੁਲਾ ਸੋਹਣਿਆ, ਤੈਨੂੰ ਦੇਖ ਕੇ ਭੁੱਖੀ ਰੱਜ ਜਾਵਾਂ। ਵੀਰਾ ਵੇ ਬੁਲਾ ਸੋਹਣਿਆ, ਤੈਨੂੰ ਵੇਖ ਕੇ ਭੁੱਖੀ ਰੱਜ ਜਾਵਾਂ। ਬਾਪੂ ਤੇਰੇ ਮੰਦਰਾਂ ਚੋਂ ਸਾਨੂੰ ਮੁਸ਼ਕ ਚੰਦਨ ਦਾ ਆਵੇ। ਬਾਪੂ ਤੇਰੇ ਮੰਦਰਾਂ ਚੋਂ ਸਾਨੂੰ ਮੁਸ਼ਕ ਚੰਦਨ ਦਾ ਆਵੇ। ਬਾਪੂ ਤੇਰੇ ਮੰਦਰਾਂ ਚੋਂ। ਚੰਦ ਚੜ੍ਹਿਆ ਬਾਪ ਦੇ ਵੇੜੇ, ਵੀਰ ਘਰ ਪੁੱਤ ਜੰਮਿਆ। ਚੰਦ ਚੜ੍ਹਿਆ ਵੀਰ ਦੇ ਵੇੜੇ। ਅੱਡੀ ਮਾਰੇ ਮਦਰਸਾ ਖੋਲ੍ਹੇ, ਵੀਰ ਮੇਰਾ ਪਤਲਾ ਜਿਹਾ। ਅੱਡੀ ਮਾਰੇ ਮਦਰਸਾ ਖੋਲ੍ਹੇ, ਵੀਰ ਮੇਰਾ ਪਤਲਾ ਜਿਹਾ। ਵੀਰ ਮੇਰੇ ਨੀ ਗੁਲਾਬੀ ਫੁੱਲ ਵਰਗਾ, ਧੁੱਪ ਵਿੱਚ ਭੌਂ ਮਿਣਦਾ। ਵੀਰ ਮੇਰਾ ਨੀ ਗੁਲਾਬੀ ਫੁੱਲ ਵਰਗਾ, ਧੁੱਪ ਵਿੱਚ ਭੌਂ ਮਿਣਦਾ। ਪੱਗਾਂ ਖੱਟੀਆਂ ਤੇ ਵੇਖਣ ਜੱਟੀਆਂ, ਦੋਵੇਂ ਵੀਰ ਘੋੜੀਆਂ ਉੱਤੇ। ਪੱਗਾਂ ਖੱਟੀਆਂ ਤੇ ਵੇਖਣ ਜੱਟੀਆਂ, ਦੋਵੇਂ ਵੀਰ ਘੋੜੀਆਂ ਉੱਤੇ। ਪੱਗਾਂ ਖੱਟੀਆਂ ਤੇ ਵੇਖਣ ਜੱਟੀਆਂ, ਓ ਵੀਰ ਮੇਰਾ ਕੁੜੀਓ। ਪੱਗਾਂ ਖੱਟੀਆਂ ਤੇ ਵੇਖਣ ਜੱਟੀਆਂ, ਓ ਵੀਰ ਮੇਰਾ ਕੁੜੀਓ।
ਪੱਗਾਂ ਕਾਲੀਆਂ ਲੱਗਣ ਪਿਆਰੇ, ਵੀਰ ਚੱਲੇ ਮੱਸਿਆ ਨੂੰ। ਪੱਗਾਂ ਕਾਲੀਆਂ ਲੱਗਣ ਪਿਆਰੇ, ਵੀਰ ਚੱਲੇ ਮੱਸਿਆ ਨੂੰ। ਕੰਨੀਂ ਨੱਤੀਆਂ ਸੰਦੂਰੀ ਸਿਰ ਸਾਫਾ, ਓ ਵੀਰ ਮੇਰਾ ਕੁੜੀਓ। ਕੰਨੀਂ ਨੱਤੀਆਂ ਸੰਦੂਰੀ ਸਿਰ ਸਾਫਾ, ਓ ਵੀਰ ਮੇਰਾ ਕੁੜੀਓ। ਮੇਰੇ ਵੀਰ ਨੀ ਜਮਾਤੀ ਥਾਣੇਦਾਰ ਦਾ, ਸੰਮਾਂ ਵਾਲੀ ਡਾਂਗ ਰੱਖਦਾ। ਮੇਰਾ ਵੀਰ ਨੀ ਜਮਾਤੀ ਥਾਣੇਦਾਰ ਦਾ, ਸੰਮਾਂ ਵਾਲੀ ਡਾਂਗ ਰੱਖਦਾ। ਤੈਨੂੰ ਵੇਖ ਕੇ ਭੁੱਖੀ ਰੱਜ ਜਾਵਾਂ, ਸੁੰਦਰ ਸਰੂਪ ਵੀਰ ਨਾ। ਤੈਨੂੰ ਵੇਖ ਕੇ ਭੁੱਖੀ ਰੱਜ ਜਾਵਾਂ, ਸੁੰਦਰ ਸਰੂਪ ਵੀਰ ਨਾ। ਜਿੱਥੇ ਵੱਜਦੀ ਬੱਦਲ ਵਾਂਗੂ ਗੱਜਦੀ, ਕਾਲੀ ਡਾਂਗ ਮੇਰੇ ਵੀਰ ਦੀ। ਜਿੱਥੇ ਵੱਜਦੀ ਬੱਦਲ ਵਾਂਗੂ ਗੱਜਦੀ, ਕਾਲੀ ਡਾਂਗ ਮੇਰੇ ਵੀਰ ਦੀ। ਵੀਰ ਨਾ ਆਉਣ ਤੇ ਸੱਸ ਦਾ ਮਿਹਣਾ ਬਹੁਤਿਆਂ ਭਰਾਵਾਂ ਵਾਲੀਏ, ਤੈਨੂੰ ਤੀਆਂ ਤੇ ਲੈਣ ਨੀ ਆਏ ਬਹੁਤਿਆਂ ਭਰਾਵਾਂ ਵਾਲੀਏ। ਤੈਥੋਂ ਡਰਦੇ ਲੈਣ ਨਹੀਂ ਆਏ ਸੱਸੀਏ ਵੜੇਵੇਂ ਅੱਖੀਆਂ, ਤੈਥੋਂ ਡਰਦੇ ਲੈਣ ਨਹੀਂ ਆਏ। ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।